ਹੈਲੋ ਗਾਈਜ਼, ਅੱਜ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ ਨਿੰਬੂ ਅਤੇ ਮਿਰਚਾਂ ਦਾ ਅਚਾਰ ਕਿਵੇਂ ਬਣਾਉਣਾ ਹੈ। ਬੜਾ ਹੀ ਸੌਖਾ ਤਰੀਕਾ ਨਿੰਬੂ ਅਤੇ ਮਿਰਚਾਂ ਦਾ ਅਚਾਰ ਬਣਾਉਣ ਦਾ ਘਰ ਦੇ ਵਿੱਚ। ਤਰੀਕਾ ਕੀ ਹੈ, ਵਿਧੀ ਕੀ ਹੈ, ਸਾਰੀ ਅਸੀਂ ਆਪ ਜੀ ਨੂੰ ਦੱਸਾਂਗੇ। ਤੁਸੀਂ ਇਸ ਵੀਡੀਓ ਨੂੰ ਦੇਖਣਾ ਅੰਤ ਤੱਕ, ਕੱਟ ਕੱਟ ਕੇ ਵੀਡੀਓ ਨਹੀਂ ਦੇਖਣੀ ਹੈ। ਘਰ ਦੇ ਵਿੱਚ ਬਣਾਇਆ ਹੋਇਆ ਅਚਾਰ ਸ਼ੁੱਧ ਅਤੇ ਵਧੀਆ ਬਣਦਾ ਹੈ। ਅਸੀਂ ਅੱਜ ਮਿਰਚਾਂ ਅਤੇ ਨਿੰਬੂ ਦਾ ਅਚਾਰ ਬਣਾਇਆ ਹੈ। ਅਚਾਰ ਬਣਾਉਣਾ ਕਿੱਦਾਂ ਹੈ, ਇਹਦੇ ਵਿੱਚ ਕੀ ਕੀ ਸਮਾਨ ਚਾਹੀਦਾ ਹੈ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਬਹੁਤ ਹੀ ਵਧੀਆ ਸੌਖਾ ਤਰੀਕਾ ਨਿੰਬੂ ਅਤੇ ਮਿਰਚਾਂ ਦਾ ਅਚਾਰ ਬਣਾਉਣ ਦਾ। ਚਟਪਟਾ ਅਚਾਰ ਬਣਾਓ ਘਰ ਦੇ ਵਿੱਚ, ਸਵਾਦਿਸ਼ਟ ਬਣਾਓ ਅਤੇ ਘਰ ਵਿੱਚ ਬਣਾਇਆ ਹੋਇਆ ਅਚਾਰ ਸ਼ੁੱਧ ਬਣਦਾ ਹੈ। ਅਸੀਂ ਕੀ ਕਰਾਂਗੇ ਹੁਣ, ਜੇ ਨਿੰਬੂ ਹਨ, ਇਹਨਾਂ ਨੂੰ ਪਹਿਲਾਂ ਆਪਾਂ ਕੱਟ ਲਵਾਂਗੇ, ਯਾਨੀ ਕਿ ਨਿੰਬੂ ਨੂੰ ਕੱਟ ਕੇ ਇਹਦੇ ਆਪਾਂ ਇਸ ਤਰੀਕੇ ਨਾਲ ਚਾਰ ਚਾਰ ਪੀਸ ਕਰ ਲਵਾਂਗੇ। ਨਿੰਬੂ, ਸਾਰੇ ਨਿੰਬੂ ਦਾ ਆਪਾਂ ਨੇ ਇੱਦਾਂ ਕੱਟ ਕੇ ਚਾਰ ਚਾਰ ਪੀਸ ਕਰ ਲੈਣੇ ਹਨ। ਬੜਾ ਹੀ ਵਧੀਆ ਅਚਾਰ ਘਰ ਦੇ ਵਿੱਚ ਬਣਦਾ ਹੈ, ਸੌਖਾ ਤਰੀਕਾ ਬਣਾਉਣ ਦਾ ਔਰ ਸ਼ੁੱਧ ਬਣਦਾ ਹੈ, ਸਸਤਾ ਪੈਂਦਾ ਅਚਾਰ ਘਰ ਦੇ ਵਿੱਚ। ਔਰ ਇਹ ਅਚਾਰ ਜਿਹੜਾ ਘਰ ਵਿੱਚ ਬਣਾਉਂਦੇ ਆਪਾਂ, ਨੁਕਸਾਨ ਨਹੀਂ ਕਰਦਾ ਖਾਣ ਵਿੱਚ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਸਾਰੇ ਨਿੰਬੂ ਅਸੀਂ ਇਸ ਤਰੀਕੇ ਨਾਲ ਕੱਟ ਲੈਣੇ ਹਨ। ਆਪਾਂ ਇਹਦੇ ਬਣਾ ਲਵਾਂਗੇ, ਚਾਰ ਚਾਰ ਪੀਸ ਕਰ ਲਵਾਂਗੇ ਇੱਕ ਨਿੰਬੂ ਦੇ, ਤਾਂ ਅਚਾਰ ਬਣਨ ਵਿੱਚ ਆਸਾਨੀ ਹੋਵੇ। ਸਾਰੇ ਅਸੀਂ ਨਿੰਬੂ ਕੱਟ ਲਏ ਹਨ ਅਤੇ ਹੁਣ ਅਸੀਂ ਇਸ ਤੋਂ ਬਾਅਦ ਕੀ ਕਰਾਂਗੇ, ਜਿਹੜੀ ਹਰੀਆਂ ਮਿਰਚਾਂ ਹਨ ਉਹ ਵੀ ਇਸੇ ਤਰੀਕੇ ਨਾਲ ਆਪਾਂ ਕੱਟ ਲਵਾਂਗੇ। ਅਸੀਂ ਅਚਾਰ ਕਿੰਨਾ ਪਾਉਣਾ ਹੈ, ਕਿਲੋ ਨਿੰਬੂ ਲੈਣੇ, ਦੋ ਕਿਲੋ ਨਿੰਬੂ ਲੈਣੇ ਹੈ, ਤੁਹਾਡੀ ਆਪਣੀ ਇੱਛਾ ਹੈ ਕਿੰਨੀਆਂ ਮਿਰਚਾਂ ਲੈਣੀਆਂ, ਤੁਹਾਡੀ ਆਪਣੀ ਇੱਛਾ ਅਨੁਸਾਰ ਅਸੀਂ ਅਚਾਰ ਪਾ ਸਕਦੇ ਹਾਂ। ਬਹੁਤ ਹੀ ਵਧੀਆ ਅਚਾਰ ਘਰ ਦੇ ਵਿੱਚ ਬਣਦਾ। ਸਾਰੀਆਂ ਮਿਰਚਾਂ ਨੂੰ ਆਪਾਂ ਇਸ ਤਰੀਕੇ ਨਾਲ ਟੱਕ ਲਗਾ ਲਵਾਂਗੇ, ਤਾਂ ਜੋ ਨਿੰਬੂ ਦਾ ਰਸ ਮਿਰਚਾਂ ਦੇ ਵਿੱਚ ਚਲੇ ਜਾਵੇ ਅਤੇ ਮਿਰਚਾਂ ਦਾ ਅਚਾਰ ਖਾਣ ਵਿੱਚ ਬੜਾ ਹੀ ਸਵਾਦ ਲੱਗੇ। ਨਿੰਬੂ ਅਤੇ ਮਿਰਚਾਂ ਦਾ ਅਚਾਰ ਅੱਜ ਅਸੀਂ ਬਣਾਵਾਂਗੇ। ਬਹੁਤ ਹੀ ਵਧੀਆ ਤਰੀਕਾ। ਸਾਰਾ ਅਸੀਂ ਨਿੰਬੂ ਵੀ ਕੱਟ ਲਏ ਹਨ ਅਤੇ ਮਿਰਚਾਂ ਨੂੰ ਟੱਕ ਲਗਾ ਦਿੱਤੇ ਹਨ। ਹੁਣ ਅਗਲਾ ਪ੍ਰੋਸੈਸ ਕੀ ਹੈ, ਅਗਲੀ ਵਿਧੀ ਕੀ ਹੈ, ਅਸੀਂ ਕੀ ਸਮਾਨ ਚਾਹੀਦਾ ਸਾਨੂੰ ਜਿਹਦੇ ਨਾਲ ਸਾਡਾ ਘਰ ਵਿੱਚ ਬਣਾਇਆ ਹੋਇਆ ਅਚਾਰ ਵਧੀਆ ਬਣੇ। ਅਸੀਂ ਹੁਣ ਕੀ ਕਰਾਂਗੇ, ਥੋੜ੍ਹੇ ਜਿਹੇ ਮੇਥੇ ਲਵਾਂਗੇ। ਮੇਥਿਆਂ ਨੂੰ ਤਵੇ 'ਤੇ ਗਰਮ ਕਰਕੇ ਭੁੰਨ ਲਵਾਂਗੇ। ਜਿੱਦਾਂ ਹੀ ਹਲਕੇ ਜਿਹੇ ਬਰਾਊਨ ਹੋ ਜਾਣ, ਜਾਂ ਇਹਨਾਂ ਵਿੱਚ ਸਮੈਲ ਆਪੇ ਆਉਣ ਮੇਥਿਆਂ ਦੀ, ਮਤਲਬ ਮੇਥੇ ਗਰਮ ਹੋ ਗਏ ਹਨ। ਅਤੇ ਇਸ ਫਿਰ ਇਹਨਾਂ ਕੀ ਕਰਾਂਗੇ, ਮੇਥਿਆਂ ਨੂੰ ਉਤਾਰ ਕੇ ਕੁੰਡੇ ਵਿੱਚ ਪਾ ਕੇ ਇਹਨਾਂ ਬਣਾ ਲਾਂਗੇ ਪਾਊਡਰ। ਜਿੰਨੇ ਪੀਸ ਬਰੀਕ ਕਰਕੇ ਪਾਊਡਰ ਬਣਾ ਕੇ ਆਪਾਂ ਰੱਖ ਲਵਾਂਗੇ। ਜਿਹੜੇ ਮੇਥੇ ਹਨ, ਇਹ ਅਚਾਰ ਵਿੱਚ ਪਾਉਣ ਨਾਲ ਅਚਾਰ ਬੜਾ ਹੀ ਸਵਾਦਿਸ਼ਟ ਬਣਦਾ ਹੈ। ਆਪਾਂ ਨੇ ਕੀ ਲਿਆ ਸੀ, ਥੋੜ੍ਹਾ ਤੇਲ ਲੈ ਕੇ ਹਲਦੀ ਅਤੇ ਦੇਗੀ ਮਿਰਚ ਪਾਈ ਸੀ ਅਤੇ ਸਾਰੇ ਆਪਾਂ ਮਿਰਚਾਂ ਅਤੇ ਨਿੰਬੂ ਪਾਤੇ ਸਨ ਅਤੇ ਇਹਨਾਂ ਨੂੰ ਕਰਤਾ ਮਿਕਸ ਤਰੀਕੇ ਨਾਲ ਆਪਾਂ ਨੇ। ਹੁਣ ਇਹਦੇ ਵਿੱਚ ਕੀ ਕੀ ਪਾਵਾਂਗੇ ਸਮਾਨ? ਇਹਦੇ ਵਿੱਚ ਬਹੁਤ ਹੀ ਵਧੀਆ ਤਰੀਕਾ ਹੈ ਅਚਾਰ ਬਣਾਉਣ ਦਾ। ਅਸੀਂ ਕੀ ਲੈਣਾ ਹੈ, ਜਿਹੜੇ ਪੀਸੇ ਹੋਏ ਮੇਥੇ ਦਾ ਪਾਊਡਰ ਸੀਗਾ, ਸਾਰਾ ਇਹਦੇ ਵਿੱਚ ਪਾ ਦੇਣਾ ਆਪਾਂ ਨੇ। ਮੇਥੇ ਦਾ ਪਾਊਡਰ ਪਾਉਣ ਨਾਲ ਬਹੁਤ ਵਧੀਆ ਸੁਗੰਧ ਇਹਦੀ ਆ ਜਾਂਦੀ ਹੈ ਅਚਾਰ ਦੇ ਵਿੱਚ। ਅਤੇ ਹੁਣ ਅਸੀਂ ਨਮਕ ਪਾਵਾਂਗੇ ਥੋੜ੍ਹਾ ਜਿਹੇ ਇਹਦੇ ਵਿੱਚ। ਨਮਕ ਕਿੰਨਾ ਪਾਉਣਾ ਹੁੰਦਾ ਹੈ? ਅਗਰ ਤੁਹਾਡੇ ਨਿੰਬੂ ਇੱਕ ਇੱਕ ਕਿਲੋ ਹਨ ਤਾਂ ਇੱਕ ਕਿਲੋ ਨਿੰਬੂ ਵਿੱਚ ਅਸੀਂ ਪਾਈਆ ਨਮਕ ਪਾ ਸਕਦੇ ਹਨ ਇੱਕ ਕਿਲੋ ਨਿੰਬੂ ਵਿੱਚ। ਅਜੇ ਕਦੇ ਵੀ ਤੁਹਾਡਾ ਨਿੰਬੂ ਖਰਾ ਅਚਾਰ ਖਰਾਬ ਹੋਵੇ ਜਾਂ ਅਚਾਰ ਸਫੇਦ ਹੋ ਜਾਵੇ, ਤਾਂ ਆਪਾਂ ਕੀ ਕਰਨਾ ਹੈ, ਉਸ ਖਰਾਬ ਅਚਾਰ ਨੂੰ ਬਾਹਰ ਕੱਢ ਕੇ ਆਪਾਂ ਵਿੱਚ ਹੋਰ ਨਮਕ ਪਾ ਸਕਦੇ ਹਾਂ, ਕਿਉਂਕਿ ਜਦੋਂ ਵੀ ਅਚਾਰ ਖਰਾਬ ਹੁੰਦਾ ਹੈ, ਨਮਕ ਦੀ ਕਮੀ ਕਰਕੇ ਖਰਾਬ ਹੁੰਦਾ ਹੈ। ਇਹ ਆਪਾਂ ਵਿੱਚ ਪਾਈ ਆ ਅਜਵਾਇਣ ਥੋੜ੍ਹੀ ਜਿਹੀ ਸਵਾਦ ਅਨੁਸਾਰ, ਕਿਉਂਕਿ ਅਚਾਰ ਜਦੋਂ ਵੀ ਖਰਾਬ ਹੁੰਦਾ ਹੈ, ਉਹ ਨਮਕ ਦੀ ਕਮੀ ਕਰਕੇ ਹੀ ਖਰਾਬ ਹੁੰਦਾ ਹੈ। ਇਸ ਤਰੀਕੇ ਨਾਲ ਆਪਾਂ ਅਚਾਰ ਤਿਆਰ ਕਰ ਲਿਆ ਹੈ ਅਤੇ ਅਸੀਂ ਹੁਣ ਇਹਨੂੰ ਕੀ ਕਰਾਂਗੇ, ਉਤਾਰ ਕੇ ਠੰਡਾ ਕਰਕੇ ਅਤੇ ਬਰਤਨ ਵਿੱਚ, ਡੱਬੇ ਵਿੱਚ ਭਰ ਦਿਆਂਗੇ। ਇਸ ਤਰੀਕੇ ਨਾਲ ਭਰ ਕੇ ਰੱਖ ਲਵਾਂਗੇ ਅਤੇ ਥੋੜ੍ਹੇ ਦਿਨਾਂ ਵਿੱਚ ਅਚਾਰ ਤਿਆਰ ਹੋ ਜਾਣਾ ਹੈ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਦੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਅੱਗੇ ਮੇਰੀਆਂ ਹੋਰ ਇੱਦਾਂ ਦੀ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਨਿੰਬੂ ਅਤੇ ਮਿਰਚਾਂ ਦਾ ਅਚਾਰ ਬਣਾ ਸਕਦੇ ਹਾਂ। ਬੜਾ ਹੀ ਸੌਖਾ ਤਰੀਕਾ ਘਰ ਦੇ ਵਿੱਚ ਨਿੰਬੂ ਅਤੇ ਮਿਰਚਾਂ ਦਾ ਅਚਾਰ ਬਣਾਉਣ ਦਾ। ਅਸੀਂ ਸਾਰਾ ਇਹ ਨਿੰਬੂ ਅਤੇ ਮਿਰਚਾਂ ਦਾ ਅਚਾਰ ਡੱਬੇ 'ਚ ਭਰ ਕੇ ਰੱਖ ਲਿਆ ਹੈ ਅਤੇ ਦੋ ਚਾਰ ਦਿਨ ਵਿੱਚ ਦਿਨ ਦੇ ਵਿੱਚ ਹੀ ਇਹ ਤਿਆਰ ਹੋ ਜਾਣਾ ਹੈ ਖਾਣ ਲਾਇਕ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਇਸ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਹੋਰ ਵੀਡੀਓ ਵੇਖਣ ਨੂੰ ਮਿਲਦੀ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।